SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੰਨਾਂ ਵਾਲੇ ਝੁਮਕੇ। ਸ਼ਾਨੇ ਪੰਜਾਬ ਨੂੰ ਦਿੱਲੀ ਸਟੇਸ਼ਨ ਦੇ ਬਾਹਰ ਪੁੱਜਿਆਂ ਅੱਧਾ ਘੰਟਾ ਹੋ ਚੁੱਕਾ ਸੀ, ਪਰ ਸਿਗਨਲ ਨਾ ਮਿਲਣ ਕਾਰਨ ਗੱਡੀ ਅਜੇ ਵੀ ਕਾਊਂਟਰ 'ਤੇ ਖਲੋਤੀ ਸੀ। ਸਵਾਰੀਆਂ ਕਾਹਲੀਆਂ ਪੈ ਚੁੱਕੀਆਂ ਸਨ। ਦਿਨ ਭਰ ਦਾ ਥਕੇਵਾਂ, ਛੇਤੀ ਤੋਂ ਛੇਤੀ ਘਰ ਪੁੱਜਣ ਦੀ ਤਾਂਘ, ਪਲੇਟਫਾਰਮ 'ਤੇ ਖਲੋਤੇ ਸਨੇਹੀਆਂ ਤੇ ਰਿਸ਼ਤੇਦਾਰਾਂ ਦੀ ਚਿੰਤਾ। ਮੁਸਾਫ਼ਰ ਅੰਦਰੋ-ਅੰਦਰੀ ਕੁੜ੍ਹ ਰਹੇ ਸਨ ਕਿ ਗੱਡੀ ਕਦੋਂ ਪਲੇਟਫਾਰਮ 'ਤੇ ਲੱਗੇ, ਕਦੋਂ ਉਹ ਬਾਹਰ ਨਿਕਲਣ ਤੇ ਆਪੋ-ਆਪਣੇ ਘਰਾਂ ਨੂੰ ਜਾਣ। ਇੱਥੇ ਆ ਕੇ ਇਹਦੇ ਪਹੀਏ ਜਾਮ ਹੋ ਪਹੀਏ ਜਾਮ ਹੋ ਜਾਂਦੇ ਨੇ, ਚੱਲਣ ਦਾ ਨਾਂ ਨਹੀਂ ਲੈਂਦੀ। ਬੁੜ-ਬੁੜ ਕਰਦੀਆਂ ਕੁਝ ਸਵਾਰੀਆਂ ਦਰਵਾਜ਼ੇ ਕੋਲ ਆ ਕੇ ਬਾਹਰ ਵੱਲ ਦੇਖ ਰਹੀਆਂ ਸਨ। ਕੁਝ ਬੰਦੇ ਸੀਟਾਂ 'ਤੇ ਬੈਠੇ ਸੁਸਤਾ ਰਹੇ ਸਨ ਤੇ ਕੁਝ ਆਪੋ ਵਿੱਚੀ ਗੱਲੀਂ ਲੱਗੇ ਹੋਏ ਸਨ। ਪਤਾ ਨਹੀਂ ਹਜੇ ਹੋਰ ਕਿੰਨੀ ਦੇਰ ਲੱਗੇਗੀ। ਦਰਵਾਜ਼ੇ ਦੇ ਨਾਲ ਵਾਲੀਆਂ ਸੀਟਾਂ 'ਤੇ ਬੈਠਾ ਇੱਕ ਸੱਜਣ ਨਾਲ ਬੈਠੀ ਸਵਾਰੀ ਨੂੰ ਕਹਿ ਰਿਹਾ ਸੀ। ਗੱਡੀ ਚੰਗੀ ਭਲੀ ਟਾਈਮ 'ਤੇ ਸੀ, ਪਤਾ ਨਹੀਂ ਇੱਥੇ ਆ ਕੇ ਕੀ ਬਿਮਾਰੀ ਪੈ ਗਈ। ਇੱਕ ਮੁਸਾਫ਼ਰ ਆਪਣੇ ਸਾਹਮਣੇ ਬੈਠੇ ਮੁਸਾਫ਼ਰ ਨੂੰ ਕਹਿ ਰਿਹਾ ਸੀ। ਕੁਝ ਪਤਾ ਨਹੀਂ ਲੱਗਦਾ ਰੇਲਵੇ ਵਾਲਿਆਂ ਦਾ, ਟਾਈਮ ਸਿਰ ਕੰਮ ਨਾ ਕਰਨ ਦੀ ਸਹੁੰ ਖਾਧੀ ਹੋਈ ਏ ਇਹਨਾਂ ਨੇ। ਗੱਡੀ ਚੰਗੀ ਭਲੀ ਟਾਈਮ ਸਿਰ ਪੁੱਜ ਗਈ ਸੀ, ਪਰ ਨਹੀਂ, ਇਹ ਲੋਕ ਤਾਂ ਆਪਣੀ ਆਦਤ ਤੋਂ ਮਜਬੂਰ ਨੇ, ਕੁਝ ਨਹੀਂ ਹੋ ਸਕਦਾ ਇੱਥੇ। ਨਾਲ ਬੈਠਾ ਮੁਸਾਫ਼ਰ ਕੁੜ-ਕੁੜ ਕਰਦਾ ਕਦੇ ਖਿੜਕੀ ਦੇ ਬਾਹਰ ਤੱਕਦਾ ਤੇ ਕਦੇ ਘੜੀ ਦੇਖਦਾ। ਤੁਸੀਂ ਫ਼ਿਕਰ ਨਾ ਕਰੋ ਮਾਲਕੋ, ਰੋਟੀ ਘਰ ਜਾ ਕੇ ਹੀ ਖਾਵਾਂਗੇ। ਹੁਣ ਤਾਂ ਗੱਡੀ ਨੇ ਵਿਸਲ ਵੀ ਦੇ ਦਿੱਤੀ ਏ। ਆਪਣੀ ਮਸਤੀ ਵਿੱਚ ਦਰਵਾਜ਼ੇ ਵੱਲ ਜਾ ਰਹੇ ਇੱਕ ਸਰਦਾਰ ਜੀ ਨੇ ਤੁਣਕਾ ਮਾਰਿਆ। ਇੰਨੇ ਵਿੱਚ ਗੱਡੀ ਹੌਲੀ-ਹੌਲੀ ਸਰਕਣ ਲੱਗੀ। ਮੁਸਾਫ਼ਰਾਂ ਸੁੱਖ ਦਾ ਸਾਹ ਲਿਆ। "ਬੀਬਾ, ਹੁਣ ਤਾਂ ਖੁਸ਼ ਐਂ?" ਸਰਦਾਰ ਜੀ ਨੇ ਇੱਕ ਬਾਲੜੀ ਦੀ ਪਿੱਠ ਥਾਪੜਦਿਆਂ ਪੁੱਛਿਆ। "ਚਲੋ, ਸਮੇਂ ਸਿਰ ਘਰ ਪੁੱਜ ਜਾਵਾਂਗੇ।" ਇੱਕ ਬਿਰਧ ਇਸਤਰੀ ਦੇ ਮੂੰਹੋਂ ਨਿਕਲਿਆ। ਉਸ ਪਰ੍ਹੇ ਬੈਠੇ ਹਮ-ਉਮਰ ਮੁੰਡਿਆਂ ਨਾਲ ਹਾਸਾ-ਠੱਠਾ ਕਰਦੇ ਆਪਣੇ ਮੁੰਡੇ ਨੂੰ ਆਵਾਜ਼ ਦਿੱਤੀ, "ਕਾਕਾ ਜੀ, ਉੱਪਰੋਂ ਸਾਮਾਨ ਲਾਹ ਲਵੋ, ਫੇਰ ਘੜਮੱਸ ਪੈ ਜਾਊ।" "ਚੰਗਾ ਮਾਂ ਜੀ," ਕਹਿ ਕੇ ਮੁੰਡਾ ਉੱਪਰ ਪਏ ਸੂਟਕੇਸ ਤੇ ਬੈਗ ਲਾਹੁਣ ਲੱਗ ਪਿਆ। ਕੁਝ ਨੌਜਵਾਨ ਮੁੰਡੇ ਡੱਬੇ ਵਿੱਚ ਆ ਕੇ ਰੌਲਾ ਪਾਉਣ ਲੱਗੇ। ਉਹ ਉੱਚੀ-ਉੱਚੀ ਹੱਸ ਰਹੇ ਸਨ। ਦਰਵਾਜ਼ੇ ਦੇ ਹੈਂਡਲ ਫੜ ਕਦੇ ਹੇਠਾਂ ਉਤਰ ਜਾਂਦੇ, ਕਦੇ ਟਪੂਸੀ ਮਾਰ ਕੇ ਅੰਦਰ ਆ ਜਾਂਦੇ। ਉਹਨਾਂ ਦਾ ਚੋਹਲ-ਮੋਹਲ ਦੇਖ ਸਿਆਣੀ ਉਮਰ ਦੀ ਇੱਕ ਸਵਾਰੀ ਨੇ ਦਰਵਾਜ਼ੇ ਨਾਲ ਹੀ ਪਹਿਲੀ ਖਿੜਕੀ ਵਾਲੀ ਸੀਟ 'ਤੇ ਬੈਠੀ ਲੜਕੀ ਨੂੰ ਤੱਕਿਆ। ਲੜਕੀ ਬਾਹਰ ਆਉਂਦੀਆਂ-ਜਾਂਦੀਆਂ ਗੱਡੀਆਂ ਦੇਖਣ ਵਿੱਚ ਮਗਨ ਸੀ। "ਬੇਟਾ, ਅੰਦਰ ਹੋ ਕੇ ਬੈਠ ਜ਼ਰਾ, ਇਹ ਲੁੱਟ-ਖੋਹ ਕਰਨ ਵਾਲੇ ਮੁੰਡੇ ਨੇ। ਇਹ ਮਿੰਟਾਂ-ਸਕਿੰਟਾਂ ਵਿੱਚ ਹੀ ਚੱਲਦੀ ਗੱਡੀ ਵਿੱਚੋਂ ਤੀਵੀਆਂ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਲੈ ਜਾਂਦੇ ਨੇ।"
ਆਪਣੇ ਵੱਲੋਂ ਬਚਾਅ ਤਾਂ ਰੱਖਣਾ ਈ ਚਾਹੀਦਾ ਏ ਬਈ।" ਦੂਜੇ ਪਾਸੇ ਸੀਟ 'ਤੇ ਬੈਠੇ ਬਜ਼ੁਰਗ ਨੇ ਉਸ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। "ਤੂੰ ਇੱਧਰ ਆ ਜਾ ਬੇਟਾ ਮੇਰੇ ਕੋਲ।" ਲੜਕੀ ਦੇ ਪਿਤਾ ਨੇ ਉਸ ਨੂੰ ਪੁਚਕਾਰਦਿਆਂ ਆਪਣੇ ਪਾਸ ਬੁਲਾ ਲਿਆ। ਨਿੱਕੀ ਬਾਲੜੀ ਖਿੜਕੀ ਵਾਲੀ ਸੀਟ ਤੋਂ ਉੱਠ ਕੇ ਆਪਣੇ ਪਿਤਾ ਵਾਲੇ ਪਾਸੇ ਬਹਿ ਗਈ। ਪਰ ਦੂਜੇ ਪਾਸੇ ਦੇ ਬਰਥ 'ਤੇ ਬੈਠੀ ਮੁਟਿਆਰ ਦੇ ਲੂੰ-ਕੰਡੇ ਖੜ੍ਹੇ ਹੋ ਗਏ। ਉਹਨੇ ਘੁੰਮ ਕੇ ਦਰਵਾਜ਼ੇ ਵੱਲ ਵੇਖਿਆ। ਦਰਵਾਜ਼ੇ ਦਾ ਹੈਂਡਲ ਫੜੀ ਕਦੇ ਬਾਹਰ ਤੇ ਕਦੇ ਅੰਦਰ ਝੂਟੀਆਂ ਲੈ ਰਿਹਾ ਮਲੂਕ ਮੁੰਡਾ ਉਹਨੂੰ ਦੈਂਤ ਜਿਹਾ ਦਿਖਾਈ ਦਿੱਤਾ। "ਕੰਨਾਂ ਦੀਆਂ ਵਾਲੀਆਂ ਲਾਹ ਲੈਂਦੇ ਨੇ।" ਜਸਲੀਨ ਦੇ ਅੰਦਰੋਂ ਹੂਕ ਜਿਹੀ ਉੱਠੀ, ਪਰ ਉਸ ਦੇ ਬੁੱਲ੍ਹ ਨਾ ਫੜਕੇ। "ਇੰਜ ਹੀ ਹੁੰਦਾ ਏ ਤੇ ਤੈਨੂੰ ਨਹੀਂ ਪਤਾ ਸ਼ਰਦ ਨਾਲ ਕੀ ਹੋਇਆ ਸੀ?" "ਕਿਹੜੀ ਸ਼ਰਦ?" "ਸਾਡੇ ਨਾਲ ਪੜ੍ਹਦੀ ਸੀ, ਤੂੰ ਭੁੱਲ ਵੀ ਗਈ?" "ਨਹੀਂ ਤਾਂ ਉਹਨੂੰ ਮੈਂ ਕਿਵੇਂ ਭੁੱਲ ਸਕਦੀ ਹਾਂ? ਮੇਰੀ ਸਹੇਲੀ, ਸਾਰੀ ਕਲਾਸ ਵਿੱਚ ਇੱਕੋ-ਇੱਕ ਮੇਰੀ ਜਿਗਰੀ ਦੋਸਤ। ਪਰ ਉਸ ਨਾਲ ਬਹੁਤ ਮਾੜਾ ਹੋਇਆ ਸੀ। ਉਹ ਹੁਸ਼ਿਆਰੇ ਦੇਖਣ ਨੂੰ ਇਹਨਾਂ ਮੁੰਡਿਆਂ ਜਿਹੇ ਮਲੂਕ ਜਾਪਦੇ ਸਨ, ਪਰ ਉਹਨਾਂ ਕਿਹੜਾ ਕਾਰਾ ਕੀਤਾ, ਉਹ ਵੱਡੇ ਤੋਂ ਵੱਡਾ ਦੈਂਤ ਵੀ ਸ਼ੈਂਤ ਨਾ ਕਰ ਸਕੇ।" ਆਪਣੇ ਨਾਲ ਗੱਲਾਂ ਕਰਦੀ ਜਸਲੀਨ ਨੇ ਇੱਕ ਵਾਰ ਫਿਰ ਗੱਡੀ ਦੇ ਦਰਵਾਜ਼ੇ ਵੱਲ ਤੱਕਿਆ। ਮੁੰਡੇ ਅਜੇ ਵੀ ਦਰਵਾਜ਼ੇ ਵਿੱਚ ਖਲੋਤੇ ਖਰੂਦ ਪਾ ਰਹੇ ਸਨ। "ਸਟੂਪਿਡ," ਉਹਦੇ ਮੂੰਹੋਂ ਨਿਕਲਿਆ ਤੇ ਉਹ ਇੱਕ ਵਾਰ ਫਿਰ ਆਪਣੀ ਮੈਮਰੀ ਲੇਨ ਵਿੱਚ ਚਲੀ ਗਈ। "ਮਾਮਾ, ਇੱਕ ਮਿੰਟ।" "ਕਿਉਂ, ਕੀ ਹੋਇਆ?" "ਇਹ ਨਹੀਂ ਪਤਾ ਕੀ ਹੋਇਆ, ਪਰ ਇੱਥੇ ਕੁਝ ਨਾ ਕੁਝ ਹੋਇਆ ਜ਼ਰੂਰ ਏ।" "ਕੋਈ ਹਾਦਸਾ ਹੋ ਗਿਆ ਲੱਗਦਾ?" "ਲੱਗਦਾ ਤਾਂ ਮੈਨੂੰ ਇਵੇਂ ਈ ਐ। ਠਹਿਰੋ ਜ਼ਰਾ, ਭੀੜ ਵਿੱਚ ਸਾਡੇ ਕਾਲਜ ਦੀਆਂ ਕੁਝ ਕੁੜੀਆਂ ਨੇ। ਇਹਨਾਂ ਦਾ ਇੱਥੇ ਕੀ ਕੰਮ? ਉਂਜ ਹੀ ਲੰਘ ਰਹੀਆਂ ਹੋਣਗੀਆਂ।" "ਉਂਜ ਤਾਂ ਰੋਜ਼ ਈ ਲੰਘੀਦਾ ਏ ਮਾਂ, ਜੇ ਇਹ ਇੱਥੇ ਖੜ੍ਹੀਆਂ ਨੇ ਤਾਂ ਕੋਈ ਨਾ ਕੋਈ ਗੱਲ ਜ਼ਰੂਰ ਹੋਵੇਗੀ। ਤੁਸੀਂ ਠਹਿਰੋ, ਮੈਂ ਦੇਖਦੀ ਆਂ।" ਜਸਲੀਨ ਨੇ ਕਾਰ ਨੂੰ ਸੜਕ ਦੇ ਇੱਕ ਪਾਸੇ ਖੜ੍ਹੀ ਕੀਤਾ ਤੇ ਤੇਜ਼ੀ ਨਾਲ ਬਾਹਰ ਨਿਕਲ ਭੀੜ ਵੱਲ ਚਲੀ ਗਈ। ਉਹ ਅੱਗੇ ਵਧੀ ਤਾਂ ਆਪਣੀਆਂ ਕਈ ਸਹੇਲੀਆਂ 'ਤੇ ਉਸਦੀ ਨਜ਼ਰ ਪਈ। ਉਹਨਾਂ ਦੇ ਚਿਹਰੇ ਉਤਰੇ ਹੋਏ ਸਨ। ਕੁਝ ਇੱਕ ਦੀਆਂ ਅੱਖਾਂ ਵਿੱਚ ਅੱਥਰੂ ਦੇਖ ਕੇ ਉਸਨੂੰ ਚਿੰਤਾ ਜਿਹੀ ਹੋਈ। ਕਿਧਰੇ ਸਾਡੀ ਕਲਾਸ ਦੀ ਕਿਸੇ ਵਿਦਿਆਰਥਣ ਨਾਲ ਕੋਈ ਭਾਣਾ ਨਾ ਵਾਪਰ ਗਿਆ ਹੋਵੇ। ਇਹ ਵਿਚਾਰ ਮਨ ਵਿੱਚ ਆਉਂਦਿਆਂ ਹੀ ਉਸਦੀ ਰੂਹ ਕੰਬ ਗਈ। ਹੋਰ ਨੇੜੇ ਗਈ ਤਾਂ ਗੱਲ ਉੱਕਾ ਹੀ ਸਾਫ਼ ਹੋ ਗਈ। ਉਸ ਦੀ ਨਿੱਘੀ ਸਹੇਲੀ ਸ਼ਰਦ ਮੂਧੇ ਮੂੰਹ ਸੜਕ 'ਤੇ ਲੰਮੀ ਪਈ ਸੀ। "ਕੀ ਹੋਇਆ ਇਹਨੂੰ?" ਉਸਨੇ ਮਨ ਉਸਦੇ ਮਨ ਵਿੱਚ ਸਵਾਲ ਉੱਠਿਆ। ਹੋਰ ਅੱਗੇ ਹੋਈ ਸੜਕ 'ਤੇ ਡੁੱਲ੍ਹਾ ਲਹੂ ਦਿਖਾਈ ਦਿੱਤਾ। ਉਹ ਪੈਰ ਸਿਰ ਤੋਂ ਪੈਰਾਂ ਤੱਕ ਹਲੂਣੀ ਗਈ। ਮੱਥੇ 'ਤੇ ਪਸੀਨੇ ਦੀਆਂ ਤਰੇਲੀਆਂ ਆ ਗਈਆਂ।
ਹੋਇਆ ਕੀ ਐ? ਆਮ ਹੂਰੇ ਉਸਦੇ ਮੂੰਹੋਂ ਨਿਕਲਿਆ। ਹੋਣਾ ਕੀ ਐ ਜੀ, ਗੁੰਡਿਆਂ-ਬਦਮਾਸ਼ਾਂ ਨੇ ਅੱਤ ਚੁੱਕੀ ਹੋਈ ਐ। ਭੀੜ ਵਿੱਚ ਖਲੋਤੇ ਇੱਕ ਸੱਜਣ ਦੇ ਬੋਲ ਉਸਦੇ ਕੰਨੀਂ ਪਏ, ਪਰ ਉਸਦੀ ਪੂਰੀ ਗੱਲ ਸੁਣੇ ਬਿਨਾਂ ਉਹ ਭੀੜ ਨੂੰ ਚੀਰਦੀ ਅੱਗੇ ਵਧੀ। ਸੜਕ 'ਤੇ ਲਹੂ-ਲੁਹਾਨ ਪਈ ਸ਼ਰਦ ਦੀ ਹਾਲਤ ਤੱਕ ਉਹ ਧਾਹ ਉਸ ਧਾਹ ਮਾਰੀ। ਇਹ ਕਿੱਦਾਂ ਹੋ ਗਿਆ? ਉਹ ਬੁੜਬੁੜਾਈ। ਆਪਣੇ ਅੱਗੇ ਖਲੋਤੇ ਬੰਦਿਆਂ ਨੂੰ ਪਿੱਛੇ ਧੱਕ ਉਹ ਸ਼ਰਦ ਕੋਲ ਜਾ ਪੁੱਜੀ। ਉਹਨਾਂ ਦੀ ਇੱਕ ਸਹੇਲੀ ਸ਼ਰਦ ਦੇ ਮੂੰਹ ਵਿੱਚ ਪਾਣੀ ਪਾ ਰਹੀ ਸੀ। ਉਸ ਬੁਰੀ ਤਰ੍ਹਾਂ ਚੀਕਾਂ ਮਾਰਦੀ ਸ਼ਰਦ ਦਾ ਸਿਰ ਪਲੋਸਿਆ। ਜਦ ਉਸ ਦੇ ਹੱਥ ਲਹੂ-ਰੰਗੇ ਹੋ ਗਏ ਤਾਂ ਉਹ ਕੰਬ ਉਹ ਕੰਬ ਜਿਹਾ ਗਈ। ਉਸ ਇੱਕ ਵਾਰ ਫਿਰ ਸ਼ਰਦ ਨੂੰ ਧਿਆਨ ਨਾਲ ਵੇਖਿਆ। ਉਸ ਦੇ ਇੱਕ ਕੰਨ ਵਿੱਚੋਂ ਅਜੇ ਵੀ ਲਹੂ ਸਿੰਮ ਰਿਹਾ ਸੀ। ਦੋਵੇਂ ਜਣੇ ਨਸ਼ੇ ਵਿੱਚ ਗੜੁੱਸ ਸਨ, ਭੀੜ ਵਿੱਚ ਖਲੋਤਾ ਇੱਕ ਅਧੇੜ ਉਮਰ ਦਾ ਵਿਅਕਤੀ ਕਹਿ ਰਿਹਾ ਸੀ। ਬਾਈਕ ਕਿਹੜਾ ਚੱਜ ਨਾਲ ਚੱਲ ਰਹੀ ਸੀ ਉਸ ਤੋਂ, ਨਾਲ ਖਲੋਤਾ ਨੌਜਵਾਨ ਦੱਸ ਰਿਹਾ ਸੀ। ਦੇਖਣ ਨੂੰ ਤਾਂ ਚੰਗੇ ਘਰਾਂ ਦੇ ਹੋਣਹਾਰ ਜਾਪਦੇ ਸਨ ਤੇ ਉਹਨਾਂ ਦਾ ਕਾਰਾ ਦੇਖੋ, ਸ਼ਰਾਫ਼ਤ ਦਾ ਤਾਂ ਸਮਾਂ ਹੀ ਨਹੀਂ ਰਿਹਾ। ਹਰ ਕੋਈ ਆਪਣੇ ਆਪ ਨੂੰ ਖੱਬੀ ਖਾਂ ਸਮਝੀ ਬੈਠਾ ਏ। ਇਹ ਰੋਹ ਵਿੱਚ ਆਏ ਇੱਕ ਸੱਜਣ ਦੇ ਬੋਲ ਸਨ। ਚੰਗੀ ਤਰ੍ਹਾਂ ਚਾਰ ਛਿੱਤਰ ਟਿਕਾ ਕੇ ਪੈ ਜਾਣ ਤਾਂ ਸਾਰੀ ਹੁਸ਼ਿਆਰੀ ਨਿਕਲ ਜਾਂਦੀ ਐ ਇਹੋ ਜਿਹੇ ਲੋਕਾਂ ਦੀ, ਇੱਕ ਮੁਟਿਆਰ ਦੀ ਆਵਾਜ਼ ਗੂੰਜਦੀ ਹੈ। ਬੀਬਾ, ਇਹੋ ਕੰਮ ਈ ਤਾਂ ਨਹੀਂ ਹੁੰਦਾ, ਇਸੇ ਲਈ ਇਹੋ ਜਿਹੇ ਮੁਸਟੰਡੇ ਚਾਂਭਲੇ ਫਿਰਦੇ ਨੇ, ਕਿਸੇ ਨੇ ਜਵਾਬ ਦਿੱਤਾ। ਉਹ ਕੁਝ ਹੋਰ ਕਹਿਣਾ ਚਾਹੁੰਦਾ ਸੀ, ਪਰ ਪੁਲਿਸ ਦੀ ਗਸ਼ਤੀ ਵੈਨ ਦੇ ਆ ਜਾਣ ਨਾਲ ਭੀੜ ਵਿੱਚ ਖਲਬਲੀ ਮੱਚ ਗਈ। ਲੋਕਾਂ ਨੂੰ ਇੱਕ ਪਾਸੇ ਕੀਤਾ ਗਿਆ ਤੇ ਉਹ ਬੋਲਦਾ-ਬੋਲਦਾ ਚੁੱਪ ਕਰ ਗਿਆ। ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਇਹ ਸਭ ਹੁੰਦਿਆਂ? ਪੁਲਿਸ ਅਫ਼ਸਰ ਨੇ ਭੀੜ ਵੱਲ ਦੇਖਦਿਆਂ ਪੁੱਛਿਆ। ਸਾਹਿਬ, ਇਹ ਬੱਚੀ ਚੰਗੀ ਭਲੀ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਜਾ ਰਹੀ ਸੀ। ਪਿੱਛੋਂ ਆ ਰਹੇ ਬਾਈਕ ਸਵਾਰ ਦੋ ਨੌਜਵਾਨ ਇਹਨਾਂ ਨਾਲ ਘਸੜ ਕੇ ਲੰਘੇ ਤਾਂ ਇਸੇ ਚੱਕਰ ਵਿੱਚ ਪਿੱਛੇ ਬੈਠੇ ਨੌਜਵਾਨ ਨੇ ਇਸ ਦੇ ਕੰਨ ਦੇ ਝੁਮਕੇ 'ਤੇ ਝਪੱਟਾ ਮਾਰਿਆ। ਸਾਡੇ ਦੇਖਦਿਆਂ-ਦੇਖਦਿਆਂ ਹੀ ਉਹ ਝੁਮਕਾ ਲੈ ਕੇ ਔਹ ਗਏ, ਔਹ ਗਏ। ਜਦ ਅਸੀਂ ਘੁੰਮ ਕੇ ਵੇਖਿਆ ਤਾਂ ਇਸ ਦੇ ਕੰਨ ਲਹੂ-ਲੁਹਾਨ ਹੋਇਆ ਪਿਆ ਸੀ, ਇੱਕ ਜਾਣੇ ਨੇ ਸੰਖੇਪ ਵਿੱਚ ਸਾਰੀ ਗੱਲ ਦੱਸ ਦਿੱਤੀ। ਦੋਵੇਂ ਨਸ਼ੇ ਵਿੱਚ ਧੁੱਤ ਸਨ, ਇੱਕ ਹੋਰ ਨੇ ਦੱਸਿਆ। ਉਹ ਬੜੀ ਬੇਪਰਵਾਹੀ ਨਾਲ ਚਾਂਗਰਾਂ ਮਾਰਦੇ ਇੱਧਰ ਵਾਲੇ ਪਾਸਿਓਂ ਆਏ। ਪਿੱਛੇ ਬੈਠਾ ਸੂਰਮਾ ਤਾਂ ਕੁਝ ਜ਼ਿਆਦਾ ਮੱਛਰਿਆ ਹੋਇਆ ਸੀ। ਉਸ ਇਹਨਾਂ ਬੱਚੀਆਂ ਨੂੰ ਦੇਖਿਆ ਤਾਂ ਹੋਰ ਉੱਚੀ ਚਾਂਗਰਾਂ ਮਾਰਨ ਲੱਗਾ। ਉਹ ਉਸ ਬਾਈਕ ਚਲਾ ਰਹੇ ਨੌਜਵਾਨ ਦੇ ਕੰਨਾਂ ਵਿੱਚ ਘੁਸਮੁਸ ਕੀਤੀ ਤਾਂ ਉਹ ਵੀ ਭੂਤਰ ਗਿਆ। ਉਹ ਲਾਪਰਵਾਹੀ ਨਾਲ ਬੁਲੇਟ ਕੁੜੀਆਂ ਵੱਲ ਲੈ ਗਿਆ। ਨੇੜੇ ਪੁੱਜਣ 'ਤੇ ਪਹਿਲਾਂ ਤਾਂ ਉਸ ਕੁੜੀ ਨੂੰ ਧੱਫਾ ਮਾਰਿਆ ਤੇ ਫਿਰ ਚਹੁੰ ਬੰਦਿਆਂ ਦੇ ਪਿੱਛੇ ਖਲੋਤਾ ਬਜ਼ੁਰਗ ਹੋਰ ਕੁਝ ਕਹਿ ਨਾ ਸਕਿਆ।
ਪੁਲਿਸ ਵਾਲਿਆਂ ਪੰਚਨਾਮਾ ਕਰਨ ਵਿੱਚ ਬਹੁਤਾ ਸਮਾਂ ਨਾ ਲਾਇਆ। ਐਂਬੂਲੈਂਸ ਬੁਲਾ ਕੇ ਸ਼ਰਦ ਨੂੰ ਤੁਰਤ-ਫੁਰਤ ਨਜ਼ਦੀਕੀ ਹਸਪਤਾਲ ਦਾਖ਼ਲ ਕਰਵਾ ਦਿੱਤਾ ਗਿਆ। "ਧੀਏ, ਅਜੇ ਹੁਣੇ ਮਸਾਂ-ਮਸਾਂ ਅੱਖ ਲੱਗੀ ਐ। ਕੱਲ੍ਹ ਤਾਂ ਪੂਰਾ ਦਿਨ ਈ ਚੀਕਦੀ ਰਹੀ, ਪਰ ਅੱਜ ਕੁਝ ਆਰਾਮ ਐ। ਚੱਲ ਕੋਈ ਨਾ, ਹੌਲੀ-ਹੌਲੀ ਠੀਕ ਹੋ ਜਾਊ। ਤੁਸੀਂ ਘਬਰਾਓ ਨਾ।" ਜਸਲੀਨ ਨੇ ਸ਼ਰਦ ਦੀ ਮਾਂ ਨੂੰ ਹੌਸਲਾ ਦਿੰਦਿਆਂ ਕਿਹਾ। "ਤੈਂ ਕਾਹਨੂੰ ਤਕਲੀਫ਼ ਕਰਨੀ ਸੀ, ਤੈਂ ਕਾਹਨੂੰ ਤਕਲੀਫ਼ ਕਰਨੀ ਸੀ, ਫ਼ੋਨ ਕਰਕੇ ਹਾਲ ਪੁੱਛ ਲੈਂਦੀ।" "ਉਹ ਤਾਂ ਠੀਕ ਐ ਬੀਜੀ, ਰਿਹਾ ਵੀ ਤਾਂ ਨਹੀਂ ਜਾਂਦਾ। ਕਾਲਜ ਵਿੱਚ ਵੀ ਸਾਰੀਆਂ ਕੁੜੀਆਂ ਤੇ ਪ੍ਰੋਫ਼ੈਸਰ ਸ਼ਰਦ ਦੀ ਹਾਲਤ ਬਾਰੇ ਪੁੱਛਦੇ ਰਹੇ। ਉਹਨਾਂ ਵਿੱਚ ਕਾਫ਼ੀ ਘਬਰਾਹਟ ਫੈਲੀ ਹੋਈ ਐ। ਕਈ ਤਾਂ ਹਸਪਤਾਲ ਆਉਣਾ ਚਾਹੁੰਦੀਆਂ ਨੇ। ਕੱਲ੍ਹ ਦੀ ਭੀੜ ਲੱਗੀ ਹੋਈ ਐ। ਸ਼ਰਦ ਦੀ ਇੱਕ ਸਹੇਲੀ ਉਸਦਾ ਹਾਲ ਪੁੱਛ ਕੇ ਜਾਂਦੀ ਹੈ ਤੇ ਦੂਜੀ ਆ ਜਾਂਦੀ ਹੈ। ਇੱਕ-ਦੋ ਪ੍ਰੋਫ਼ੈਸਰ ਵੀ ਆ ਚੁੱਕੇ ਨੇ। ਉਹਨਾਂ ਦੱਸਿਆ ਸੀ ਬਈ ਸਾਡੀ ਪ੍ਰਿੰਸੀਪਲ ਸ਼ਰਦ ਦੀ ਹਾਲਤ 'ਤੇ ਬਹੁਤ ਚਿੰਤਤ ਹੈ। ਮੌਕਾ ਮਿਲਦੇ ਹੀ ਉਹ ਕਿਸੇ ਵੇਲੇ ਉਸਨੂੰ ਦੇਖਣ ਲਈ ਆ ਸਕਦੀ ਹੈ।" ਬੀਜੀ ਨੇ ਦੱਸਿਆ। "ਉਹਨਾਂ ਦਾ ਉਹਨਾਂ ਤਾਂ ਆਉਣਾ ਈ ਹੋਇਆ। ਪੂਰਾ ਕਾਲਜ ਹਿਲਾ ਕੇ ਰੱਖ ਦਿੱਤਾ ਏ ਇਸ ਵਾਰਦਾਤ ਨੇ। ਕੁੜੀਆਂ ਵਿੱਚ ਬੜੀ ਦਹਿਸ਼ਤ ਐ। ਮੈਨੇਜਮੈਂਟ ਨੇ ਪੁਲਿਸ ਕਪਤਾਨ ਨਾਲ ਗੱਲ ਕੀਤੀ ਸੀ ਇਸ ਬਾਰੇ।" ਜਸਲੀਨ ਨੇ ਦੱਸਿਆ। "ਪੁਲਿਸ ਵਾਲਿਆਂ ਕੁਝ ਕਿਹਾ?" "ਉਹਨਾਂ ਕਹਿਣਾ ਕੀ ਏ, ਇਹੋ ਪਈ ਅਸੀਂ ਲੋੜੀਂਦੇ ਕਦਮ ਚੁੱਕ ਰਹੇ ਹਾਂ, ਦੋਸ਼ੀਆਂ ਨੂੰ ਫੜ ਲਿਆ ਹੈ, ਤੁਸੀਂ ਫ਼ਿਕਰ ਨਾ ਕਰੋ। ਪੁਲਿਸ ਕਪਤਾਨ ਇੱਥੇ ਵੀ ਆਇਆ ਸੀ। ਭਲਾ ਲੋਕ ਸੀ, ਕਿੰਨੀ ਦੇਰ ਮੈਨੂੰ ਹੌਸਲਾ ਦਿੰਦਾ ਰਿਹਾ। ਉਹ ਆਈ ਸੀ ਯੂ ਵਿੱਚ ਵੀ ਗਿਆ ਸੀ ਸ਼ਰਦ ਨੂੰ ਦੇਖਣ, ਫਿਰ ਹਸਪਤਾਲ ਵਾਲਿਆਂ ਤੋਂ ਲੋੜੀਂਦੀ ਪੁੱਛ-ਗਿੱਛ ਕਰਕੇ ਚਲਾ ਗਿਆ।" ਬੀਜੀ ਨੇ ਦੱਸਿਆ। "ਡਾਕਟਰ, ਕੀ ਹਾਲ ਏ ਬੈੱਡ ਨੰਬਰ ਤਿੰਨ ਵਾਲੀ ਲੜਕੀ ਦਾ?" ਆਈ ਸੀ ਯੂ ਵਿੱਚੋਂ ਡਾਕਟਰ ਨੂੰ ਬਾਹਰ ਨਿਕਲਦਿਆਂ ਦੇਖ ਜਸਲੀਨ ਨੇ ਪੁੱਛਿਆ। "ਅੱਗੇ ਨਾਲੋਂ ਬੈਟਰ ਐ। ਕੰਨ 'ਤੇ ਟਾਂਕੇ ਲਾ ਦਿੱਤੇ ਨੇ। ਥੋੜ੍ਹੇ ਦਿਨਾਂ ਤੱਕ ਠੀਕ ਹੋ ਜਾਵੇਗੀ। ਪਰ ਮਾਨਸਿਕ ਤੌਰ 'ਤੇ ਉਹ ਅਜੇ ਵੀ ਸਦਮੇ ਵਿੱਚ ਸਦਮੇ ਵਿੱਚੋਂ ਬਾਹਰ ਨਹੀਂ ਆਈ। ਉਸ ਵਿੱਚ ਚੋਖਾ ਸਮਾਂ ਲੱਗ ਸਕਦਾ ਏ। ਪਰ ਤੁਹਾਡੇ ਸਾਰਿਆਂ ਦਾ ਪਿਆਰ ਅਤੇ ਸਹਿਯੋਗ ਨਾਲ ਉਸ ਦਾ ਠੀਕ ਹੋਣਾ ਮੁਸ਼ਕਲ ਵੀ ਨਹੀਂ। ਤੁਹਾਡੇ ਵਿੱਚੋਂ ਇੱਕ ਜਣਾ ਉਸ ਨੂੰ ਮਿਲ ਸਕਦਾ ਏ। ਬਹੁਤੀ ਦੇਰ ਗੱਲ ਨਾ ਕਰਨਾ, ਦੂਜੇ ਮਰੀਜ਼ ਡਿਸਟਰਬ ਹੁੰਦੇ ਨੇ।" ਡਾਕਟਰ ਹਦਾਇਤ ਦੇ ਕੇ ਦੂਜੇ ਕਮਰੇ ਵਿੱਚ ਚਲੀ ਗਈ। "ਜੱਸ, ਤੂੰ ਮਿਲ ਲੈ ਸਹੇਲੀ ਆਪਣੀ ਨੂੰ, ਮੈਂ ਇੱਥੇ ਈ ਬਹਿੰਨੀ ਆਂ।" "ਰਾਤ ਨੂੰ ਕੌਣ ਹੋਵੇਗਾ ਇੱਥੇ?" ਜਸਲੀਨ ਨੇ ਪੁੱਛਿਆ।
ਸਿਰਫ਼ ਇੱਕ ਜਣਾ ਠਹਿਰ ਸਕਦਾ, ਵੇਲੇ-ਕੁਵੇਲੇ ਲੋੜ ਪੈ ਜਾਂਦੀ ਐ, ਅੰਦਰ ਤਾਂ ਬਹਿਣ ਹੀ ਨਹੀਂ ਦਿੰਦੇ। ਕੰਮ ਦੀ ਗੱਲ ਕਰੋ ਤੇ ਝੱਟ-ਪੱਟ ਆ ਜਾਓ ਬਾਹਰ। ਇੱਥੇ ਈ ਇੱਕ ਪਾਸੇ ਪਏ ਰਹੀਦਾ। ਹੋਰ ਇੱਕ-ਦੋ ਦਿਨ ਦੀ ਗੱਲ ਐ, ਮਿਲ-ਜੁਲ ਕੇ ਇਹ ਸਮਾਂ ਨਿਕਲ ਜਾਣਾ।" ਬੀਜੀ ਨੇ ਲੰਬਾ ਸਾਹ ਛੱਡਦਿਆਂ ਕਿਹਾ। "ਤੈਨੂੰ ਰਾਹ ਲੱਭ ਪਿਆ?" ਜਸਲੀਨ ਨੂੰ ਦੇਖਦਿਆਂ ਹੀ ਸ਼ਰਦ ਇੱਕ ਤਰ੍ਹਾਂ ਨਾਲ ਚੀਕ ਪਈ। "ਓਦਣ ਦੀ ਚੱਕਰ 'ਤੇ ਚੱਕਰ ਕੱਟ ਰਹੀ ਆਂ ਇੱਥੋਂ ਦੇ ਤੇ ਤੂੰ ਕਹਿਨੀ ਏਂ ਰਾਹ ਲੱਭ ਪਿਆ? ਮੈਂ ਕਿਉਂ ਨਹੀਂ ਦੇਖਿਆ ਤੈਨੂੰ?" "ਤੈਨੂੰ ਹੋਸ਼ ਈ ਕਿੱਥੇ ਸੀ? ਨਹੀਂ ਯਕੀਨ ਤਾਂ ਬੀਜੀ ਨੂੰ ਪੁੱਛ ਲੈ।" "ਤੂੰ ਸਹੀ ਕਹਿਨੀ ਏਂ, ਓਦਣ ਦੀ ਮੱਤ ਈ ਮਾਰੀ ਗਈ ਮੇਰੀ, ਕੁਝ ਯਾਦ ਈ ਨਹੀਂ ਰਹਿੰਦਾ।" "ਸਭ ਠੀਕ ਹੋ ਜਾਵੇਗਾ, ਤੂੰ ਫ਼ਿਕਰ ਨਾ ਕਰ। ਡਾਕਟਰ ਮਿਲੀ ਸੀ ਮੈਨੂੰ ਹੁਣੇ ਇੱਥੇ, ਕਹਿੰਦੀ ਸੀ ਫ਼ਿਕਰ ਵਾਲੀ ਕੋਈ ਗੱਲ ਨਹੀਂ, ਦੋ-ਚਾਰ ਦਿਨਾਂ ਤੱਕ ਛੁੱਟੀ ਦੇ ਦਿਆਂਗੇ।" "ਪਹਿਲਾਂ ਆਈ ਸੀ ਯੂ ਵਿੱਚੋਂ ਤਾਂ ਬਾਹਰ ਆਵਾਂ, ਫਿਰ ਜਨਰਲ ਵਾਰਡ ਵਿੱਚ ਪਤਾ ਨਹੀਂ ਇਹਨਾਂ ਕਿੰਨੇ ਦਿਨ ਰੱਖਣਾ।" ਸ਼ਰਦ ਦੇ ਮੂੰਹੋਂ ਇਹ ਬੋਲ ਮਸਾਂ ਨਿਕਲੇ, ਉਹ ਫਿੱਸ ਪਈ। ਚੰਗੀ ਭਲੀ ਸੜਕ 'ਤੇ ਤੁਰੀ ਜਾ ਰਹੀ ਸੀ। ਵਨੀਤਾ ਦੀ ਕਿਸੇ ਗੱਲ ਤੋਂ ਹਾਸਾ ਆ ਗਿਆ। ਪਿੰਕੀ ਉਸੇ ਗੱਲ ਨੂੰ ਲੈ ਕੇ ਮਜ਼ੇ ਲੈ ਰਹੀ ਸੀ। ਮੈਂ ਦੋਹਾਂ ਦੀਆਂ ਗੱਲਾਂ ਸੁਣ ਅੰਦਰੋ-ਅੰਦਰੀ ਖੁਸ਼ ਹੋ ਰਹੀ ਸੀ ਕਿ ਅਚਾਨਕ ਉਹ ਹਸਿਆਰੇ ਪਤਾ ਨਹੀਂ ਕਿੱਧਰੋਂ ਆਏ। ਬੁਲੇਟ ਇੱਕ ਤਰ੍ਹਾਂ ਨਾਲ ਸਾਡੇ ਉੱਤੇ ਚੜ੍ਹਾ ਦਿੱਤਾ। ਮੈਂ ਤ੍ਰਭਕ ਕੇ ਇੱਕ ਪਾਸੇ ਹੋਣ ਲੱਗੀ ਤਾਂ ਅੱਗੇ ਬੈਠੇ ਮੁੰਡੇ ਨੇ ਮੈਨੂੰ ਹਲਕਾ ਜਿਹਾ ਧੱਕਾ ਦਿੱਤਾ ਤੇ ਪਿੱਛੇ ਬੈਠੇ ਮੁੰਡੇ ਨੇ ਮੇਰੇ ਕੰਨਾਂ ਵਿੱਚ ਪਾਏ ਝੁਮਕੇ ਨੂੰ ਫੜ ਲਿਆ। ਉਹ ਝਟਕੇ ਨਾਲ ਝੁਮਕਾ ਲਾਹ ਕੇ ਦੌੜ ਗਏ। ਦਰਦ ਨਾਲ ਮੇਰਾ ਬੁਰਾ ਹਾਲ ਸੀ। ਮੈਂ ਬੁਰੀ ਤਰ੍ਹਾਂ ਨਾਲ ਚੀਕੀ। ਸਾਰੀਆਂ ਸਹੇਲੀਆਂ ਨੇ ਰਲ ਕੇ ਰੌਲਾ ਪਾਇਆ। ਕੁਝ ਲੋਕਾਂ ਨੇ ਉਹਨਾਂ ਮਕਾਰਾਂ ਦਾ ਪਿੱਛਾ ਵੀ ਕੀਤਾ, ਪਰ ਉਹ ਹੱਥ ਨਹੀਂ ਆਏ। "ਉਹ ਦੋਵੇਂ ਫੜੇ ਗਏ ਨੇ। ਤੇਰਾ ਝੁਮਕਾ ਉਹਨਾਂ ਜਿੱਥੇ ਵੇਚਿਆ ਸੀ, ਪੁਲਿਸ ਨੇ ਉੱਥੋਂ ਬਰਾਮਦ ਕਰ ਲਿਆ ਏ।" ਜਸਲੀਨ ਨੇ ਉਸ ਨੂੰ ਤਸੱਲੀ ਦਿੰਦਿਆਂ ਕਿਹਾ। "ਬੇਟੀ, ਤੇਰੀ ਸਹੇਲੀ ਠੀਕ ਕਹਿ ਰਹੀ ਹੈ।" ਇਹ ਜਾਂਚ ਲਈ ਆਏ ਬਜ਼ੁਰਗ ਪੁਲਿਸ ਇੰਸਪੈਕਟਰ ਦੇ ਬੋਲ ਸਨ। "ਪਰ ਅੰਕਲ, ਕੀ ਫ਼ਾਇਦਾ? ਦੋ ਦਿਨਾਂ ਵਿੱਚ ਛੁੱਟ ਵੀ ਜਾਣਗੇ, ਫਿਰ ਕਿਸੇ ਕੁੜੀ ਦੀਆਂ ਖੁਸ਼ੀਆਂ ਦਾ ਘਾਣ ਹੋਵੇਗਾ।" ਜਸਲੀਨ, ਇਹੋ ਜਿਹੀਆਂ ਜਿਣਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਬੁਝਦੀ ਏ। ਇਹ ਲੋਕ ਕਿਸੇ ਦੀ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ। ਐਨੀ ਛੇਤੀ ਤਾਂ ਬਾਹਰ ਆਉਣ ਨਹੀਂ ਦਿੰਦੇ, ਬੰਦੇ ਦੇ ਪੁੱਤ ਬਣਾ ਕੇ ਛੱਡਾਂਗੇ। ਅੱਗੋਂ ਇਹੋ ਜਿਹਾ ਕਾਰਾ ਕਰਨ ਲੱਗੇ ਸੌ ਵਾਰ ਸੋਚਣਗੇ। ਤੂੰ ਫ਼ਿਕਰ ਨਾ ਕਰ।
ਅੰਕਲ, ਇਹੋ ਜਿਹੀਆਂ ਜਿਨਸਾਂ ਸ਼ਹਿਰੀਆਂ ਦੀ ਜਾਨ, ਮਾਲ ਤੇ ਇੱਜ਼ਤ ਲਈ ਖ਼ਤਰਾ ਹੁੰਦੀਆਂ ਨੇ। ਇਹ ਤਾਂ ਜ਼ਹਿਰੀਲੇ ਨਾਗ ਹੁੰਦੇ ਨੇ। ਇਹਨਾਂ ਨੂੰ ਕੁਚਲ ਹੀ ਦੇਣਾ ਚਾਹੀਦਾ ਏ। ਕੰਨ ਦੀ ਪੀੜ ਨਾਲੋਂ ਵੱਧ ਮਾਨਸਿਕ ਪੀੜਾ ਤੋਂ ਦੁਖੀ ਸ਼ਰਦ ਗੁੱਸੇ ਵਿੱਚ ਭਰੀ-ਪੀਤੀ ਪਤਾ ਨਹੀਂ ਹੋਰ ਕਿੰਨੀ ਦੇਰ ਆਪਣਾ ਗ਼ੁਬਾਰ ਕੱਢਦੀ ਰਹੀ। ਬਜ਼ੁਰਗ ਇੰਸਪੈਕਟਰ ਨੇ ਠਰ੍ਹੰਮੇ ਨਾਲ ਪੁੱਛ-ਗਿੱਛ ਕੀਤੀ ਤੇ ਪੰਚਨਾਮਾ ਤਿਆਰ ਕਰਕੇ ਉਹ ਇਹ ਕਹਿ ਕੇ ਉਸ ਤੋਂ ਵਿਦਾ ਲਈ, "ਏਦਾਂ ਹੀ ਹੋਵੇਗਾ ਮੇਰੀ ਬੱਚੀ, ਤੂੰ ਬੇਫ਼ਿਕਰ ਹੋ ਕੇ ਸੌਂ ਜਾ। ਲੋੜ ਪਈ ਤਾਂ ਮੈਂ ਫੇਰ ਆਵਾਂਗਾ। ਐਕਸਕਿਊਜ਼ ਮੀ ਮੈਡਮ, ਡਾਕਟਰ ਦੇ ਆਉਣ ਦਾ ਸਮਾਂ ਹੋ ਗਿਆ ਏ, ਤੁਸੀਂ ਬਾਹਰ ਜਾ ਕੇ ਬੈਠੋ।" ਨਰਸ ਦੇ ਕਹਿਣ 'ਤੇ ਜਸਲੀਨ ਚਾਹੁੰਦੀ ਹੋਈ ਵੀ ਉਸ ਪਾਸ ਬਹਿ ਨਾ ਸਕੀ। ਸਵੇਰ ਦਾ ਸਮਾਂ ਸੀ। ਵਿਜੈ ਚੌਕ ਤੋਂ ਲੈ ਕੇ ਇੰਡੀਆ ਗੇਟ ਤੱਕ ਰਾਜਪਥ 'ਤੇ ਸੈਰ ਕਰਨ ਵਾਲੇ ਲੋਕਾਂ ਦੀ ਚਹਿਲ-ਪਹਿਲ ਸੀ। ਪੁਰਾਣੇ ਤੇ ਨਵੇਂ ਨੌਕਰਸ਼ਾਹ, ਸਿਆਸਤਦਾਨ, ਸੰਸਦ ਮੈਂਬਰ, ਸੋਸ਼ਲ ਵਰਕਰ, ਬੁੱਧੀਜੀਵੀ, ਕੁਝ ਪੜ੍ਹਾਕੂ ਤੇ ਖਿਡਾਰੀ ਤੇਜ਼ ਗਤੀ ਨਾਲ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਚੱਕਰ ਕੱਟ-ਕੱਟ ਕੇ ਪਸੀਨਾ ਬਹਾ ਰਹੇ ਸਨ। ਸਕੂਲਾਂ-ਕਾਲਜਾਂ ਵਿੱਚ ਪੜ੍ਹਦੇ ਮੁੰਡਿਆਂ ਦੀਆਂ ਟਾਹਣੀਆਂ ਇੰਡੀਆ ਗੇਟ ਲੱਗੇ ਕ੍ਰਿਕਟ ਦਾ ਮੈਚ ਦੇਖਣ-ਖੇਡਣ ਵਿੱਚ ਰੁੱਝੇ ਹੋਏ ਸਨ। ਕੁਝ ਜੋੜਿਆਂ ਨਾਲ ਲੱਗਦੇ ਪਾਰਕਾਂ ਵਿੱਚ ਬੈਠੇ ਦਿਲ ਦੀਆਂ ਰਮਜ਼ਾਂ ਬੁੱਝ ਰਹੇ ਸਨ। ਉਹ ਖੁਸ਼ਗਵਾਰ ਮਾਹੌਲ ਵਿੱਚ ਵੀ ਇੱਕ ਚੀਕ ਸਭ ਨੂੰ ਹਿਲਾ ਕੇ ਰੱਖ ਦਿੰਦੀ ਹੈ। ਅਧੇੜ ਉਮਰ ਦੀ ਪਰ ਰੱਜ ਕੇ ਸੋਹਣੀ-ਸੁਨੱਖੀ ਔਰਤ ਰੌਲਾ ਪਾ ਰਹੀ ਹੈ, "ਮੇਰੀ ਚੇਨ, ਮੇਰੀ ਚੇਨ, ਕੀ ਹੋਇਆ ਇਹਦੀ ਚੇਨ ਨੂੰ?" ਕੁਝ ਲੋਕ ਦੌੜ ਕੇ ਉਸ ਪਾਸ ਜਾਂਦੇ ਹਨ। ਜਸਲੀਨ ਵੀ ਉਹਨਾਂ ਵਿੱਚੋਂ ਇੱਕ ਸੀ। ਬੋਟ ਕਲੱਬ ਦੀ ਲਾਲ ਬੱਤੀ ਕਰਾਸ ਕਰਕੇ ਇੰਡੀਆ ਗੇਟ ਵੱਲ ਜਾ ਰਹੇ ਬਾਈਕ ਸਵਾਰਾਂ ਵੱਲ ਹੱਥ ਨਾਲ ਇਸ਼ਾਰਾ ਕਰਦਿਆਂ ਉਹ ਰੌਲਾ ਪਾ ਰਹੀ ਸੀ। ਪੁਲਿਸ ਦੀ ਗਸ਼ਤੀ ਵੈਨ ਨੇ ਉਹਨਾਂ ਦਾ ਪਿੱਛਾ ਕੀਤਾ। ਨੈਸ਼ਨਲ ਸਟੇਡੀਅਮ ਲਾਗੇ ਉਹਨਾਂ ਨੂੰ ਫੜ ਲਿਆ ਗਿਆ। ਸਭ ਠੀਕ-ਠਾਕ ਹੋ ਗਿਆ। ਔਰਤ ਨੂੰ ਉਹਦਾ ਨੈਕਲੈਸ ਵਾਪਸ ਮਿਲ ਗਿਆ। ਗਸ਼ਤੀ ਵੈਨ ਵਾਲਿਆਂ ਨੂੰ ਰੱਜ ਕੇ ਸ਼ਾਬਾਸ਼ ਮਿਲੀ। ਸਭੋ ਖੁਸ਼ ਸਨ, ਪਰ ਜਸਲੀਨ ਦਾ ਧਿਆਨ ਮੁੜ-ਕੁੜ ਸ਼ਰਦ ਵੱਲ ਚਲਾ ਜਾਂਦਾ। ਉਸ ਨਾਲ ਤਾਂ ਇਸ ਤੋਂ ਵੀ ਵੱਧ ਭਿਆਨਕ ਹਾਦਸਾ ਹੋਇਆ ਸੀ। ਭਾਵੇਂ ਸ਼ਰਦ ਹੁਣ ਨੌ-ਬਰ-ਨੌ ਹੋ ਚੁੱਕੀ ਸੀ। ਸਦਮੇ ਵਾਲੀ ਹਾਲਤ ਵਿੱਚੋਂ ਉਹ ਚਰੋਕਣੀ ਬਾਹਰ ਨਿਕਲ ਚੁੱਕੀ ਸੀ। ਉਸਦੇ ਕੰਨ 'ਤੇ ਜ਼ਖ਼ਮ ਦਾ ਨਿਸ਼ਾਨ ਵੀ ਮਿਟ ਗਿਆ ਸੀ। ਖ਼ੌਰੇ ਉਸਨੂੰ ਮੰਦਭਾਗੀ ਘਟਨਾ ਯਾਦ ਹੋਵੇ ਜਾਂ ਨਾ ਹੋਵੇ, ਪਰ ਜਸਲੀਨ ਦੇ ਕੰਨਾਂ ਵਿੱਚ ਹਸਪਤਾਲ ਦੇ ਬਿਸਤਰ 'ਤੇ ਪਈ ਸ਼ਰਦ ਦੇ ਕਹੇ ਬੋਲ ਅਜੇ ਵੀ ਗੂੰਜ ਰਹੇ ਸਨ, "ਇਹੋ ਜਿਹੀਆਂ ਜਿਨਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਹੀ ਬੁਝਦੀ ਹੈ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ।" Thank you. Please like, share and subscribe.